ਦੋ ਸਕੇ ਭਰਾਵਾਂ ਨੂੰ ਹੋ ਗਈ ਇੱਕੋ ਜੀ ਬਿਮਾਰੀ, ਜਿਨ੍ਹਾਂ ਵਿੱਚੋਂ ਇੱਕ ਭਰਾ ਤਾਂ ਪੰਦਰਾਂ ਸਾਲ ਪਹਿਲਾਂ ਹੀ ਦੁਨੀਆ ਛੱਡ ਗਿਆ, ਪਰ ਦੂਜੇ ਭਰਾ ਨੂੰ ਹੁਣ ਵੀ ਜਿਹੜੀਆਂ ਖੂਨ ਦੀਆਂ ਬੋਤਲਾਂ ਲੱਗਦੀਆਂ ਨੇ।
ਅਸੀਂ ਉਦੋਂ ਡੂਢ ਸਾਲ ਦੇ ਸੀ ਜਦੋਂ ਸਾਡੇ ਬਲੱਡ ਲੱਗਦਾ ਰਿਹਾ ਜੀ, ਤੇ ਇੱਕ ਮੇਰਾ ਵੱਡਾ ਭਾਈ ਸੀਗਾ, ਉਹਦੇ ਵੀ ਖੂਨ ਲੱਗਦਾ ਰਿਹਾ ਜੀ। ਉਹ ਦਸ ਸਾਲਾਂ ਦਾ ਹੋ ਕੇ ਮੁੱਕ ਗਿਆ ਜੀ, ਉਹਦੀ ਡੈਥ ਹੋ ਗਈ।
ਇਸ ਨੌਜਵਾਨ ਨੂੰ ਦੇਖ ਕੇ ਕੋਈ ਐਵੇਂ ਨਹੀਂ ਕਹਿ ਸਕਦਾ ਵੀ ਇਹ ਛੱਬੀ ਸਾਲ ਦਾ ਹੈ। ਧੰਨ ਜਿਗਰਾ ਇਸ ਬਾਪੂ ਦਾ ਜੋ ਛੱਬੀ ਸਾਲਾਂ ਤੋਂ ਆਪਣੇ ਪੁੱਤ ਨੂੰ ਖੂਨ ਦੇ ਰਿਹਾ ਹੈ।
ਮੇਰਾ ਡੈਡੀ ਮੈਨੂੰ ਹਸਪਤਾਲ ਦੇ ਵਿੱਚ ਹੁਣ ਵੀ ਲੈ ਕੇ ਜਾਂਦਾ ਰਿਹਾ ਜੀ, ਤੇ ਮੇਰਾ ਡੈਡੀ ਦਿਹਾੜੀ ਦੱਪਾ ਕਰਨ ਵਾਲਾ ਬੰਦਾ ਗਾ ਜੀ, ਤੇ ਉਹ ਤੋਂ ਇੰਨੇ ਪੈਸੇ ਜੁੜਦੇ ਨਹੀਂ ਹੈਗੇ ਜੀ।
ਬਾਪੂ ਮਜ਼ਦੂਰੀ ਕਰਦਾ ਤੇ ਸਿਰਫ ਪੰਜ ਸੌ ਰੁਪਿਆ ਹੀ ਮਜ਼ਦੂਰੀ ਦਾ ਕਮਾਉਂਦਾ, ਜਦਕਿ ਪੰਦਰਾਂ ਹਜ਼ਾਰ ਦੀ ਮਹੀਨੇ ਵਿੱਚ ਦਵਾਈ ਆ ਜਾਂਦੀ ਹੈ ਪੁੱਤ ਦੀ। ਘਰ ਵਿੱਚ ਜਿੰਨੇ ਵੀ ਜੀ ਨੇ ਸਾਰਿਆਂ ਨੂੰ ਕੋਈ ਨਾ ਕੋਈ ਬਿਮਾਰੀ ਲੱਗੀ ਹੋਈ ਆ। ਦੋਸਤੋ, ਇਸ ਆਸ ਤੇ ਵੀਡੀਓ ਬਣਾ ਰਹੇ ਆ ਕਿ ਕੋਈ ਨਾ ਕੋਈ ਇਹਨਾਂ ਬਾਈਆਂ ਦੀ ਹੈਲਪ ਜ਼ਰੂਰ ਕਰੂਗਾ। ਇੱਕ ਪੁੱਤ ਤਾਂ ਇਸ ਬਿਮਾਰੀ ਦੀ ਭੇਟ ਚੜ ਗਿਆ, ਪਰ ਦੂਜਾ ਪੁੱਤ ਇਸ ਬਿਮਾਰੀ ਦੀ ਭੇਟ ਨਾ ਚੜੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋ ਸਕਿਆ ਤਾਂ ਇਸ ਬਾਪੂ ਦੀ ਮਦਦ ਜ਼ਰੂਰ ਕਰ ਦਿਓ ਜੋ ਆਪਣੇ ਛੱਬੀ ਸਾਲ ਦੇ ਜਵਾਨ ਪੁੱਤ ਨੂੰ ਥਾਂ ਥਾਂ ਤੇ ਲੈ ਕੇ ਭਟਕ ਰਿਹਾ ਤੇ ਕਿਤੋਂ ਵੀ ਜਿਹੜਾ ਇਲਾਜ ਨਹੀਂ ਹੋ ਰਿਹਾ। ਇਲਾਜ ਕਿਉਂ ਨਹੀਂ ਹੋ ਰਿਹਾ, ਉਹ ਆਪਾਂ ਬਾਪੂ ਤੋਂ ਜਾਣਦੇ ਹਾਂ। ਅੱਛਾ ਬਾਪੂ ਜੀ, ਇਹ ਕਿਵੇਂ ਹੋਇਆ? ਇਹ ਬਿਮਾਰੀ ਹੈ ਜਿਹੜੀ ਕਿਵੇਂ ਆਪਣੇ ਘਰੇ ਵੜੀ ਤੇ ਕਿੰਨੇ ਟਾਈਮ ਤੋਂ ਇਹ ਚੱਲਦਾ ਆ ਰਿਹਾ?
ਇਹਨੂੰ ਜੀ ਪੱਚੀ ਸਾਲ ਹੋ ਗਏ ਸੀ। ਪਹਿਲਾਂ ਮੁੰਡਾ ਬਿਮਾਰ ਸੀਗਾ, ਇਹਨੂੰ ਲੈ ਕੇ ਅਸੀਂ ਮਾਨਸਾ ਵਾਗੇ। ਮਾਨਸਾ ਕਹਿੰਦੇ ਵੀ ਕੈਂਸਰ ਹੈ ਇਹਨੂੰ, ਬਲੱਡ ਕੈਂਸਰ ਹੈ।
ਇਹ ਵੀ ਤੁਹਾਡਾ ਮੁੰਡਾ ਸੀ?
ਹਾਂ, ਇਹ ਵੀ ਸਾਡਾ ਮੁੰਡਾ ਸੀ। ਪਹਿਲਾਂ ਇਸ ਨੂੰ ਬਿਮਾਰੀ ਸੀਗੀ।
ਅੱਛਾ, ਇਹਨਾਂ ਨੂੰ ਕਿੰਨੇ ਸਾਲ ਹੋ ਗਏ ਜੀ?
ਇਹਨੂੰ ਪੱਚੀ, ਇਹਨੂੰ ਪੰਦਰਾਂ ਸਾਲਾਂ ਦਾ ਹੋ ਕੇ ਪੂਰਾ ਹੋ ਗਿਆ ਸੀਗਾ ਜੀ।
ਪੰਦਰਾਂ ਸਾਲਾਂ ਦਾ।
ਹਾਂ।
ਅੱਛਾ, ਇਹ ਤੋਂ ਵੱਡਾ ਸੀ ਇਹ?
ਇਹ ਦਸ ਕੁ ਮਿੰਟ ਵੱਡਾ ਸੀ, ਜੋੜੇ ਸੀ।
ਅੱਛਾ, ਦੋਵੇਂ ਜੋੜੇ ਭਰਾ ਸੀਗੇ?
ਜੋੜੇ ਜੋੜੇ ਭਰਾ ਸੀ।
ਠੀਕ ਆ, ਦੋ ਹਜ਼ਾਰ ਨੌਂ ਦੇ ਵਿੱਚ ਡੈਥ ਹੋਈ ਸੀਗੀ।
ਹਾਂਜੀ।
ਅੱਛਾ, ਇਹਨਾਂ ਨੂੰ ਵੀ ਇਹ ਬਿਮਾਰੀ ਸੀਗੀ?
ਇਹ ਬਿਮਾਰੀ ਸੀ ਇਹਨੂੰ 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 ਜ਼ਿਆਦਾ ਸੀ ਬਿਮਾਰੀ ਸੀ। ਲੈ ਕੇ ਬਾਗੇ ਪਟਿਆਲੇ, ਇਹ ਨਾਲ ਸੀ ਫਿਰ ਨਿਆਣਾ ਸੀ, ਤੇ ਉਹ ਲੈ ਕੇ ਬਾਗੇ। ਕਹਿੰਦੇ ਅਸੀਂ ਕਹਿੰਦੇ ਵੀ ਅਸੀਂ ਆਖਿਆ ਵੀ ਕਿਉਂ ਨਹੀਂ ਸਾਡਾ ਉਹ ਕਰਦੇ? ਕਹਿੰਦੇ ਵੀ ਇਹਨੂੰ ਬਿਮਾਰੀ ਥੈਲਾਸੀਮੀਆ ਬਿਮਾਰੀ ਹੈ।
ਅੱਛਾ ਜੀ।
ਕਹਿੰਦੇ ਦੂਜਾ ਬੱਚਾ, ਮੈਂ ਦੂਜਾ ਬੱਚਾ ਸਾਡੇ ਲਵੇ ਆਈ ਜੋੜਾ।
ਹਾਂਜੀ।
ਉਹ ਕਹਿੰਦੇ ਕਿ ਉਹਨੂੰ ਵੀ ਲਿਆਓ। ਜਦੋਂ ਇਹਨੇ ਵੀ ਇਹਨੂੰ ਵੀ ਲੈ ਕੇ ਗਏ ਤੇ ਉਦੋਂ ਇਹਦੇ ਵੀ ਕਹਿੰਦੇ ਬਲੱਡ ਲੱਗੂ, ਫਿਰ ਇਹਦੇ ਬਲੱਡ ਲਵਾਉਂਦੇ ਰਹੇ।
ਅੱਛਾ ਜੀ।
ਦੋਨਾਂ ਦੇ ਬਲੱਡ ਲਵਾਉਂਦੇ ਰਹੇ ਸੀ ਇਕੱਠੇ। ਕਦੇ ਪੰਦਰਾਂ ਬੰਦੇ ਲੈ ਕੇ ਜਾਇਆ ਕਰੀਏ, ਕਦੇ ਦਸ ਬੰਦੇ ਲੈ ਕੇ ਜਾਇਆ ਕਰੀਏ ਬੜਾਲ ਤੋਂ, ਤੇ ਗੱਡੀ ਦਾ ਖਰਚਾ ਸਾਰਾ ਪਾਣੀ ਸਾਡਾ ਖੱਖਰ ਪੱਖਰ ਹੋ ਗਿਆ ਸਾਰਾ ਕੰਮ। ਤੇ ਉਦੋਂ ਬਾਅਦ ਫਿਰ ਅਸੀਂ ਪੰਦਰਾਂ ਦਿਨਾਂ ਤੋਂ ਫਿਰ ਖੂਨ ਲਵਾਉਣ ਲੱਗ ਗਏ ਉਹਦੇ ਮੁੰਡੇ ਦੇ, ਉਹਦੇ ਫਿਰ ਵੀਹ ਦਿਨਾਂ ਤੋਂ ਫਿਰ ਅਸੀਂ ਜਮ੍ਹਾਂ ਫਿਰ ਅੱਠਵੇਂ ਦਿਨ, ਚੌਥੇ ਦਿਨ ਵੀ ਮੈਂ ਮਾਨਸਾ ਜਾਂਦਾ ਰਿਹਾ ਉਹਨੂੰ ਲਿਜਾ ਕੇ, ਜਦੋਂ ਡੈਥ ਹੋਈ ਆ ਉਹਦੀ। ਹੁਣ ਹੁਣ ਇਹਦੇ ਆਏ, ਹੁਣ ਇਹਦੇ ਮੈਂ ਪੰਦਰਾਂ ਦਿਨਾਂ ਤੋਂ ਪਟਿਆਲੇ ਖੂਨ ਲਵਾ ਕੇ ਲਿਆਉਣਾ ਤੇ ਤਿੰਨ ਮਹੀਨੇ ਪਿੱਛੋਂ ਦਿੱਲੀ ਜਾਂਦੇ ਅਸੀਂ।
ਅੱਛਾ ਜੀ।
ਠੀਕ ਹੈ ਜੀ।
ਹਾਂ, ਤੇ
ਅੱਛਾ, ਇਹਨਾਂ ਨੂੰ ਵੀ ਉਸੇ ਟਾਈਮ ਤੋਂ ਬਿਮਾਰੀ ਹੈ ਜੰਮਦੇ ਤਿਓ?
ਉਸੇ ਉਸੇ ਟਾਈਮ 'ਤੇ ਹੀ ਹੈ ਜੀ।
ਅੱਛਾ।
ਹਾਂ, ਇਹਦਾ ਪਤਾ ਕੀ ਹੋਇਆ, ਇਹਦਾ ਮੁੱਕ ਗਿਆ ਸੀ ਪਾਣੀ। ਅਸੀਂ ਆਖਿਆ ਕਿਤੇ ਵੀ ਇਹਨੂੰ ਕੋਈ ਕੀ- ਕੀ ਪ੍ਰੋਬਲਮ, ਅਸੀਂ ਲੈ ਗਏ ਇਹਨੂੰ ਮਾਨਸਾ। ਡਾਕਟਰ ਕਹਿੰਦਾ ਵੀ ਇਹਦੇ ਖੂਨ ਲਾਉਣ ਵਾਲਾ ਹੈਗਾ, ਟੱਟੀਆਂ ਲੱਗ ਗਈਆਂ ਸੀ ਇਹਦੇ, ਫਿਰ ਖੂਨ ਲਵਾ ਲਿਆ ਸੀ। ਫਿਰ ਇਹ ਇੰਨਾ ਚਿਰ ਤਾਂ ਕੱਟ ਗਿਆ, ਉਹਨੇ ਇਕੱਠੀ ਬਿਮਾਰ ਹੋਣੀ ਸੀ ਇਹਨਾਂ ਨੇ। ਇਹਦੇ ਪਹਿਲਾਂ ਲਵਾਤਾ ਸੀ ਜੀ।
ਅੱਛਾ।
ਡਾਕਟਰ ਕਹਿੰਦਾ ਵੀ ਇਹਦਾ ਪਾਣੀ ਮੁੱਕ ਗਿਆ, ਖੂਨ ਨਾ ਘੱਟ ਵੇ, ਖੂਨ ਦਿਓ। ਅਸੀਂ ਖੂਨ ਦੇਤਾ।
ਕਿੰਨੇ ਸਾਲ ਦਾ ਹੋ ਗਿਆ ਜੀ ਮੁੰਡਾ?
ਇਹ ਛੱਬੀ ਸਾਲ ਦਾ ਹੋ ਗਿਆ।
ਛੱਬੀ ਸਾਲ ਦਾ।
ਹਾਂਜੀ।
ਅੱਛਾ, ਜੰਮਣ ਤੋਂ ਲੈ ਕੇ ਹੁਣ ਤੱਕ ਮਤਲਬ ਦਵਾਈ ਹੀ ਚੱਲਦੀ ਆ ਰਹੀ ਹੈ।
ਹਾਂ, ਦਵਾਈ ਚੱਲਦੀ ਹੈ ਜੀ।
ਕਿੰਨਾ ਕੁ ਖਰਚਾ ਹੋ ਜਾਂਦਾ ਫਿਰ?
ਖਰਚਾ ਤਾਂ ਜੀ ਬਥੇਰਾ ਹੋ ਜਾਂਦਾ ਸਾਡਾ, ਪੰਦਰਾਂ ਹਜ਼ਾਰ ਤਾਂ ਦਿੱਲੀ ਲੱਗ ਜਾਂਦਾ, ਇੱਧਰ ਪਟਿਆਲੇ ਕਨੀ ਅੱਡ ਲੱਗਦਾ ਜੀ। ਜਦੋਂ ਬੰਦੇ ਲੈ ਕੇ ਜਾਂਦੇ ਹਾਂ ਉਦੋਂ ਅੱਡ ਲੱਗਦਾ, ਸਾਨੂੰ ਬਲੱਡ ਦੇਣਾ ਪੈਂਦਾ ਜੀ।
ਅੱਛਾ, ਖੂਨ ਦੀਆਂ ਬੋਤਲਾਂ ਚੜ੍ਹਦੀਆਂ ਨੇ
ਹਾਂਜੀ। ਹਾਂ, ਖੂਨ ਦੀਆਂ ਬੋਤਲਾਂ ਚੜ੍ਹਦੀਆਂ ਨੇ।
ਆਏ ਮਹੀਨੇ?
ਮਹੀਨੇ 'ਚ ਪੰਦਰਵੇਂ ਦਿਨ ਦੋ ਬੋਤਲਾਂ ਚੜ੍ਹਦੀਆਂ ਨੇ।
ਮਤਲਬ ਮਹੀਨੇ 'ਚ ਚਾਰ, ਇੱਕ ਮਹੀਨੇ 'ਚ ਚਾਰ ਬੋਤਲਾਂ।
ਚਾਰ ਮਹੀਨੇ 'ਚ ਚੜ੍ਹਦੀਆਂ ਨੇ। ਹਾਂ, ਚਾਰ ਬੋਤਲਾਂ ਚੜ੍ਹਦੀਆਂ ਨੇ।
ਕਿੰਨਾ ਕੁ ਖਰਚਾ ਆ ਜਾਂਦਾ ਟੋਟਲ ਮਿਲਾ ਕੇ?
ਖਰਚਾ ਤੁਸੀਂ ਦੇਖ ਲਓ ਜੀ ਕਿੰਨਾ ਕੁ ਹੋ ਗਿਆ ਹੋਣਾ।
ਅੱਛਾ, ਬਾਪੂ ਤੁਸੀਂ ਕੀ ਕਰਦੇ ਹੋ?
ਤਾਂ ਦਿਹਾੜੀ ਕਰਦੇ ਹਾਂ ਬਈ, ਮਿਹਨਤ ਕਰਦੇ ਹਾਂ, ਫਿਰ ਉਹੀ ਢਿੱਲ ਮੱਸ ਰਹਿੰਦੀ ਹੈ। ਕੱਲ੍ਹ ਇਹਦੇ ਸੱਟ ਵੱਜੀ ਆ ਬਾਂਹ 'ਤੇ।
ਇਹ ਮਾਤਾ ਜੀ ਨੇ?
ਮੇਰੇ ਥਾਂ ਮੇਰੇ ਘਰ ਦੇ ਨੇ।
ਅੱਛਾ ਜੀ।
ਹੂੰ।
ਤੇ ਮਤਲਬ ਕਿਸੇ ਨੇ ਹੈਲਪ ਹੁਲਪ ਨਹੀਂ ਕਰੀ ਹੈਗੀ?
ਕਰੀ ਨਹੀਂ ਹੈਗੀ। ਇੱਕ ਵਾਰੀ ਅਸੀਂ ਉਹਨਾਂ ਨੂੰ ਚਿੱਠੀ ਪਾਈ ਸੀ ਬਾਦਲ ਕਿਆਂ ਨੂੰ, ਉਹਨਾਂ ਨੇ ਵੀ ਕਿਹਾ ਸਾਨੂੰ ਪੰਜ ਦਸ ਹਜ਼ਾਰ ਕੱਟ ਕੇ ਮਗਰੋਂ ਪੰਜ ਹਜ਼ਾਰ ਹੀ ਦਿੱਤਾ ਸਾਨੂੰ। ਅਸੀਂ ਹੋਰ ਵੀ ਕਿਸੇ ਨੂੰ ਕਿਹਾ, ਕਿਸੇ ਨੇ ਕੋਈ ਗੌਰ ਨਹੀਂ ਕਰੀ ਹੈਗੀ।
ਅੱਛਾ।
ਹਾਂਜੀ।
ਅੱਛਾ, ਇਹ ਦਵਾਈਆਂ ਇਸ ਬੱਚੇ ਦੀਆਂ ਨੇ ਜੀ?
ਇਸੇ ਬੱਚੇ ਦੀਆਂ ਨੇ, ਇਕੱਲੇ ਦੀਆਂ ਜੀ।
ਅੱਛਾ, ਵਾਹਵਾ ਦਵਾਈਆਂ ਨੇ ਹੈ।
ਹਾਂਜੀ। ਹਾਂਜੀ, ਅਜੇ ਤਾਂ ਦਵਾਈਆਂ ਸਾਨੂੰ ਦਿਖਾਈਆਂ ਨਹੀਂ, ਉਹ ਮੁੱਕ ਗਈਆਂ ਜੀ। ਹੁਣ ਡੂਢ ਕੁ ਮਹੀਨੇ ਦੀ ਰਹਿ ਗਈ ਇਹ ਤਾਂ ਜੀ ਦਵਾਈ।
ਅੱਛਾ।
ਹਾਂ, ਤਿੰਨ ਮਹੀਨਿਆਂ ਦੀ ਲਿਆਉਣੀ ਹੁੰਦੀ ਆ ਜੀ ਇਕੱਠੀ ਅਸੀਂ ਦਿੱਲੀ ਤੋਂ।
ਅੱਛਾ, ਇਹ ਤਿੰਨ ਮਹੀਨਿਆਂ ਦੀ ਦਵਾਈ ਹੈ ਸਾਰੀ?
ਇਹ ਡੂਢ ਮਹੀਨੇ ਦੀ ਆ, ਡੂਢ ਮਹੀਨੇ ਦੀ ਤਾਂ ਚੱਲ ਗਈ।
ਇੰਨੀ ਜ਼ਿਆਦਾ ਦਵਾਈ ਖਾਣੀ ਪੈਂਦੀ ਹੈ?
ਇੰਨੀ ਦਵਾਈ ਜ਼ਿਆਦਾ ਖਾਣੀ ਪੈਂਦੀ ਆ।
ਅੱਛਾ।
ਹਾਂਜੀ।
ਮਤਲਬ ਕਿਸੇ ਕੋਈ ਇਲਾਜ ਕੋਈ ਪੱਕਾ ਦੱਸਿਆ ਵੀ ਡਾਕਟਰ ਨੇ ਵੀ?
ਪੱਕਾ ਇਸੇ ਡਾਕਟਰ ਨੇ ਦੱਸਿਆ ਵੀ ਪੱਕਾ ਹੋ ਸਕਦਾ, ਵੀ ਛੇਤੀ ਇਲਾਜ ਨਹੀਂ ਹੋ ਸਕਦਾ।
ਛੱਬੀ ਸਾਲ ਹੋ ਗਏ ਇਲਾਜ ਚੱਲਦੇ ਨੂੰ, ਐਡੀ ਛੇਤੀ ਤਾਂ ਕੀ ਹੋਊਗਾ?
ਨਾ ਨਾ, ਕਹਿੰਦੇ ਵੀ ਹਜੇ ਵੀ ਟਾਈਮ ਲੱਗ ਸਕਦਾ।
ਅੱਛਾ।
ਹਾਂਜੀ।
ਤੇ ਗਰੋਥ ਰੁਕੀ ਹੈ ਨਾ ਮੁੰਡੇ ਦੀ, ਵਧਣਾ ਫੁੱਲਣਾ?
ਹਾਂ ਹਾਂ, ਸਾਰਾ ਕੁਛ ਰੁਕਿਆ ਹੋਇਆ।
ਆ ਮੁੰਡਾ ਦੇਖ ਕੇ ਲੱਗਦਾ ਵੀ ਨਹੀਂ ਹੈਗਾ ਵੀ ਛੱਬੀ ਸਾਲ ਦਾ, ਮੈਨੂੰ ਐਂ ਜਿਹਾ ਲੱਗਦਾ ਹੈ ਨਾ ਦੇਖੇ ਤੋਂ ਤਕਰੀਬਨ ਹਾਂ ਵੀ ਦਸ ਜਾਂ ਬਾਰਾਂ ਸਾਲਾਂ ਦਾ ਹੋਊਗਾ, ਪਰ ਇਹ ਛੱਬੀ ਸਾਲ ਦਾ ਹੈਗਾ।
ਵੀ ਨੌ ਦਸ ਸਾਲਾਂ ਦਾ। ਹੂੰ।
ਹੋਰ ਵੀ ਕੋਈ ਤਕਲੀਫ ਆਉਂਦੀ ਹੈ ਇਹਨਾਂ ਨੂੰ?
ਤਕਲੀਫ ਇਹਦੇ ਨੱਕ ਚੋਂ ਲਹੂ ਖੂਨ ਨਿਕਲਣ ਲੱਗ ਜਾਂਦਾ ਸੀ।
ਅੱਛਾ ਜੀ।
ਹਾਂ, ਜਦੋਂ ਦੇ ਹੁਣ ਅਸੀਂ ਦਿੱਲੀ ਤੋਂ ਦਵਾਈ ਲਿਆਉਂਦੇ ਹਾਂ, ਖੂਨ ਤਾਂ ਰੁਕ ਗਿਆ, ਦੰਦਾਂ ਚੋਂ ਖੂਨ ਨਿਕਲਣ ਲੱਗ ਜਾਂਦਾ ਸੀ ਇਹਦੇ ਮੁੰਡੇ ਨੂੰ।
ਅੱਛਾ ਬਾਪੂ ਜੀ, ਕਿੰਨੇ ਬੱਚੇ ਨੇ ਆਪਣੇ ਟੋਟਲ?
ਆਪਣੇ ਦੋ ਗੁੜੀਆਂ ਨੇ, ਦੋ ਮੁੰਡੇ ਸੀ, ਇੱਕ ਮੁੰਡਾ ਰਹਿ ਗਿਆ ਹੁਣ ਆਪਣੇ ਕੋਲ।
ਗੁੜੀਆ ਵੀ, ਗੁੜੀਆ ਤਾਂ ਨਹੀਂ ਮੁੱਕੀ ਪਹਿਲਾਂ ਕੋਈ?
ਇੱਕ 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 ਗੁੜੀਆ ਮੁੱਕੀ ਆ ਗਈ, ਦੋ ਤਿੰਨ ਬੱਚੇ ਊਂ ਖਰਾਬ ਹੋ ਗਏ ਸੀਗੇ, ਉਹ ਵੀ ਅੰਦਰ ਹੀ ਇਸੇ ਬਿਮਾਰੀ ਨਾਲ ਹੀ।
ਅੱਛਾ ਜੀ।
ਹਾਂਜੀ।
ਮਤਲਬ ਪੂਰੀ ਚੰਬੜ ਰਹੀ ਹੈ ਬਿਮਾਰੀ।
ਬਾਰੀ ਜਮਾ ਸਾਡੇ ਘਰੇ ਆਮ ਹੈ ਬਿਮਾਰੀ।
ਜਦੋਂ ਦਾ ਮੈਂ ਵਿਆਹ ਉਦੋਂ ਦੀ ਘਰੇ ਬਿਮਾਰੀ ਬੜੀ ਆ, ਮੈਂ ਤਾਂ ਬਿਮਾਰੀ 'ਚ ਹੀ ਆ। ਸਾਰੀ ਤਾਂ ਉਮਰ ਮੇਰੀ ਹਸਪ- ਹਸਪਤਾਲਾਂ 'ਚ ਹੀ ਲੰਘ ਗਈ।
ਤੁਸੀਂ ਕੀ ਕਰਦੇ ਹੋ ਬਾਪੂ ਜੀ?
ਚਣਾਈ ਦਾ ਕੰਮ ਕਰਦੇ ਆ, ਮਜ਼ਦੂਰਾਂ ਵਾਲੀ ਕੰਮ ਲਾ ਲੈ ਹੁਣ, ਗੋਡੇ ਕੰਮ ਨਹੀਂ ਕਰਦੇ, ਪੈੜ ਤੇ ਚੜ੍ਹਦੇ, ਨਿੱਕਾ ਮੋਟਾ ਕੰਮ ਕਰਦੇ ਆ, ਟਾਈਮ ਪਾਸ ਕਰਦੇ ਆ।
ਅੱਛਾ ਜੀ।
ਹਾਂਜੀ।
ਤੇ ਆਹ ਬਜ਼ੁਰਗ ਬੈਠੇ ਜੋ?
ਇਹ ਮੇਰਾ ਰਿਸ਼ਤੇਦਾਰ ਹੈਗਾ।
ਅੱਛਾ, ਇਹਨਾਂ ਨੂੰ ਵੀ ਬਿਮਾਰੀ ਹੈ ਕੋਈ?
ਇਹਨੂੰ ਵੀ ਬਿਮਾਰੀ, ਇਹਦੇ ਦੌਰਾ ਪੈਂਦਾ ਹੈਗਾ, ਗੋਡੇ ਨਹੀਂ ਕੰਮ ਕਰਦੇ ਇਹਦੇ, ਬੈਠ ਨਹੀਂ ਸਕਦਾ, ਨਾ ਕੰਮ ਕਰ ਸਕਦਾ। ਪਹਿਲਾਂ ਮੇਰੀ ਸੱਸ ਸੀ, ਉਹ ਵੀ ਮੇਰੇ ਕੋਲੇ ਸੀ, ਮੇਰਾ ਸਹੁਰਾ ਵੀ ਮੇਰੇ ਕੋਲੇ ਸੀ, ਮੇਰਾ ਪਿਓ ਮੇਰੇ ਕੋਲੇ ਸੀ, ਮੇਰਾ ਤਾਇਆ ਮੇਰੇ ਕੋਲੇ ਸੀ, ਮਾਂ ਮੇਰੇ ਸੀ ਨਾਲ। ਇੰਨੇ ਛੇਵਾਂ ਮਰੀਜ਼ ਆ ਇਹ।
ਉਹ ਪੜ੍ਹਨ ਲਾਇਆ ਹੋਇਆ ਜੀ ਬੱਚਾ ਇਹ?
ਹਾਂ, ਪੜ੍ਹਦਾ ਹੈਗਾ।
ਕਿਹੜੀ ਕਲਾਸ 'ਚ ਜੀ?
ਇਹ ਦਸਵੀਂ ਚ ਪੜ੍ਹਦਾ ਜੀ।
ਅੱਛਾ ਜੀ।
ਹਾਂਜੀ।
ਤੇ ਆਹ ਬਾਈ ਦੀਆਂ ਛੱਬੀ ਸਾਲ ਦੀਆਂ ਰਿਪੋਰਟਾਂ ਨੇ, ਇੱਕ ਸਾਲ ਤੋਂ ਲੈ ਕੇ, ਮਤਲਬ ਜੰਮਣ ਤੋਂ ਲੈ ਕੇ ਛੱਬੀ ਸਾਲ ਤੱਕ ਆਏ ਮਹੀਨੇ ਮਹੀਨੇ ਦੇ ਵਿੱਚ ਦੋ ਵਾਰ ਖੂਨ ਚੜ੍ਹਦਾ। ਤੇ ਆਹ ਸਾਰੀਆਂ ਰਿਪੋਰਟਾਂ ਬਾਈ ਦੀਆਂ ਜਿਹੜੀਆਂ ਹੁਣ ਵੀ ਸਾਂਭੀਆਂ ਪਈਆਂ ਨੇ। ਤੇ ਤਕਰੀਬਨ ਆਹ ਤੁਸੀਂ ਵੇਖ ਲਓ, ਸਾਰੀ ਡਾਇਰੀ ਤੇ ਬਾਪੂ ਜੀ ਕੋਲੇ ਨੋਟ ਹੈ। ਤੇ ਇੱਧਰ ਦਵਾਈਆਂ ਦੇ ਦੇਖ ਲਓ, ਆ ਢੇਰ ਲੱਗੇ ਪਏ ਨੇ, ਜਿਹੜੀਆਂ ਇੱਕ ਮਹੀਨੇ ਡੇਢ ਮਹੀਨੇ ਦੇ ਵਿੱਚ ਇੰਨੀਆਂ ਇੰਨੀਆਂ ਬਾਈ ਨੂੰ ਖਾਣੀਆਂ ਪੈਂਦੀਆਂ ਨੇਗੀਆਂ। ਤੇ ਆਹ ਕੀ ਨੇ ਬਾਪੂ ਜੀ?
ਇਹ ਬੱਸ ਪਾਸ ਨੇ।
ਇਹ ਬੱਸ ਪਾਸ ਬਣੇ ਹੋਏ ਨੇ ਜੀ?
ਹਾਂ ਹਾਂ।
ਇਹ ਜੀ?
ਇਹ ਮੈਸੇ ਦੀ ਕਾ ਕਾਰਡ ਬਣਿਆ ਹੋਇਆ ਪੱਕਾ।
ਅੱਛਾ, ਇਹ ਕਾਰਡ ਬਣਿਆ ਹੋਇਆ ਜੀ।
ਕਾਰਡ ਪੱਕਾ ਬਣਿਆ ਹੋਇਆ।
ਠੀਕ ਆ ਜੀ। ਤਾਂ ਇਹ ਪਰਿਵਾਰ ਯਾਰ ਬਹੁਤ ਦੁਖੀ ਆ ਬਾਈ, ਜੇ ਕੋਈ ਹੋ ਸਕਦਾ ਤਾਂ ਹੈਲਪ ਜ਼ਰੂਰ ਕਰਿਓ। ਬਾਈ ਛੱਬੀ ਸਾਲ ਦਾ ਹੋ ਗਿਆ। ਪਹਿਲਾਂ ਇੱਕ ਬਾਈ ਦਾ ਜਿਹੜਾ ਜੁੜਵਾ ਭਰਾ ਸੀਗਾ, ਉਹ ਮਤਲਬ ਇਸੇ ਬਿਮਾਰੀ ਕਰਕੇ ਜਿਹੜਾ ਗੁਜ਼ਰ ਗਿਆ ਸੀ, ਤੇ ਹੁਣ ਬਾਈ ਨੂੰ ਵੀ ਉਹੀ ਬਿਮਾਰੀ ਹੈ। ਤੇ ਬਾਪੂ ਜੀ ਜਿਹੜਾ ਤਕਰੀਬਨ ਪੰਜ ਤੋਂ ਛੇ ਸੌ ਰੁਪਏ ਇੱਕ ਦਿਨ ਦਾ ਕਮਾਉਂਦੇ ਨੇ ਨਾ, ਉਹ ਵੀ ਮਹੀਨੇ ਚੋਂ ਮੈਨੂੰ ਲੱਗਦਾ ਵੀਹ ਵੀਹ ਕੁ ਦਿਨ ਮਸਾਂ ਕੰਮ ਤੇ ਜਾਂਦੇ ਹੋਣੇ, ਕਿਉਂਕਿ ਅੱਠ ਦਸ ਦਿਨ ਇਸ ਬਾਈ ਨੂੰ ਜਿਹੜਾ ਦਵਾਈਆਂ ਦਵਾਉਣ ਤੇ ਲੰਘ ਜਾਂਦਾ ਹੈ। ਤੇ ਘਰ ਦਾ ਖਰਚਾ ਬਾਪੂ ਦੇ ਕਰਕੇ ਚੱਲਦਾ, ਪਰ ਉਹਨਾਂ ਵਿੱਚੋਂ ਬਹੁਤ ਜ਼ਿਆਦਾ ਪੈਸੇ ਜਿਹੜੇ ਇਸ ਬਾਈ ਦੀਆਂ ਦਵਾਈਆਂ ਤੇ ਲੱਗ ਜਾਂਦੇ ਨੇ। ਜੇ ਕੋਈ ਹੋ ਸਕਦਾ ਬਾਈ ਦੀ ਹੈਲਪ ਜ਼ਰੂਰ ਕਰਿਓ, ਹੈ ਨਾ। ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਤੁਸੀਂ ਬਾਈਆਂ ਨਾਲ ਕੰਟੈਕਟ ਵੀ ਕਰ ਸਕਦੇ ਹੋ, ਫੋਨ ਲਾ ਸਕਦੇ ਹੋ ਤੇ ਸਾਰੀ ਜਾਣਕਾਰੀ ਵੀ ਲੈ ਸਕਦੇ ਹੋ।
ਬੋਲ।
ਜੇ ਕੋਈ ਹੈਲਪ ਕਰ ਸਕਦਾ ਤਾਂ ਹੱਥ ਜੋੜ ਕੇ ਬੇਨਤੀ ਹੈ ਵੀ ਬਾਈਆਂ ਦੀ ਹੈਲਪ ਜ਼ਰੂਰ ਕਰਿਓ।